ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਇਹ ਆਪਣੇ ਹਨ ਕਿਸਾਨ ਯੂਨੀਅਨ ਦੇ ਪ੍ਰਧਾਨ ਸਾਹਿਬ। ਤੇ ਅਸੀਂ ਵੀਡੀਓ ਬਣਾਉਣੇ ਆਂ, ਪਰ ਉਦੋਂ ਨਾ ਧਰਨਾ ਜਾਂ ਕੋਈ ਰੈਲੀ ਹੁੰਦੀ ਏ, ਕੋਈ ਮਾਰਚ ਕੱਢਣਾ ਫਿਰ ਔਖਾ ਹੁੰਦਾ ਏ। ਤੇ ਇਹ ਸਪੈਸ਼ਲ ਪ੍ਰਧਾਨ ਸਾਹਿਬ ਨੂੰ ਬੁਲਾ ਕੇ ਇੱਥੇ ਤੇ ਅਸੀਂ ਵੀਡੀਓ ਚਲਾ ਰਹੇ ਹਾਂ ਜੀ। ਬੜੀ ਮਿਹਰਬਾਨੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਜੀ। ਗੋਲੂ ਕੇ PB 77। ਹਾਂ ਪ੍ਰਧਾਨ ਸਾਹਿਬ ਜੀ, ਤੁਹਾਡੇ ਨਾਲ ਇਹ ਕੀ ਪ੍ਰੋਗਰਾਮ ਵੀ ਕਿਉਂ ਸਰਕਾਰਾਂ ਨਹੀਂ ਸੁਣ ਰਹੀਆਂ ਜੀ?
ਪਹਿਲਾਂ ਤਾਂ ਜੀ ਸਾਰਿਆਂ ਨੂੰ, ਤੁਹਾਨੂੰ ਚੈਨਲ ਵਾਲਿਆਂ ਨੂੰ, PB 77
Golu ਕੇ PB 77, ਹਾਂਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ, ਤੁਹਾਡਾ ਵੀ ਧੰਨਵਾਦ ਜੀ।
ਸੋਸ਼ਲ ਮੀਡੀਆ ਦੇ ਵਿੱਚ ਸਾਡੇ ਤੱਕ ਪਹੁੰਚ ਕਰਕੇ, ਹਾਂਜੀ, ਤੇ ਲੋਕਾਂ ਵਿੱਚ ਜਿਹੜੀਆਂ ਸਾਡੀਆਂ ਵੀਡੀਓ ਲੈ ਕੇ ਜਾਂਦੇ ਜੀ ਕਿਸਾਨਾਂ ਤੇ ਮਜ਼ਦੂਰਾਂ ਦੀਆਂ।
ਠੀਕ ਹੈ, ਮਿਹਰਬਾਨੀ ਜੀ।
ਇਸ ਵਾਸਤੇ ਤੁਹਾਨੂੰ ਫਿਰ ਦੋਹਰੀ ਵਾਰ ਹੈ ਤੁਹਾਡਾ ਧੰਨਵਾਦ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਂ ਗੁਰਬਖਸ਼ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਬਲਾਕ ਪ੍ਰਧਾਨ ਹਾਂ, ਜੋ ਕਿ ਤੁਸੀਂ ਅੱਜ ਸਾਡੇ ਕੋਲ ਪਹੁੰਚ ਕਰਕੇ ਇੱਥੇ ਤੱਕ ਪਹੁੰਚੇ ਜੇ, ਹਾਂਜੀ, ਵੀ ਜਿਹੜੇ ਸਾਡੇ ਵਿਚਾਰ ਲੋਕਾਂ ਵਿੱਚ ਵਧੀਆ ਤਰੀਕੇ ਨਾਲ ਪਹੁੰਚ ਸਕਣ ਤੇ ਲੋਕਾਂ ਨੂੰ ਸੱਚ ਦਾ ਪਤਾ ਲੱਗ ਸਕੇ।
ਲੱਗ ਸਕੇ, ਹਾਂਜੀ, ਹਾਂਜੀ।
ਵੀ ਇਹ ਲੋਕ ਝੰਡੇ ਡੰਡੇ ਫੜ ਕੇ, ਜੇਬਾਂ ਤੇ ਲੋਗੋ ਲਾ ਕੇ, ਹਾਂਜੀ, ਕੱਲੀਆਂ ਸੜਕਾਂ ਨਹੀਂ ਡੱਕ ਸਕਦੇ, ਕੱਲੀਆਂ ਸੜਕਾਂ ਨਹੀਂ ਰੋਕਦੇ। ਹਾਂਜੀ। ਇਹ ਲੋਕਾਂ ਦੇ ਮਸਲਿਆਂ ਵਾਸਤੇ, ਇਹ ਲੋਕਾਂ ਦੇ ਹੱਕਾਂ ਵਾਸਤੇ, ਕਿਸਾਨਾਂ ਤੇ ਮਜ਼ਦੂਰਾਂ ਦੇ ਹੱਕਾਂ ਵਾਸਤੇ ਜੋ ਕਿ ਅਸੀਂ ਲੜਾਈ ਲੜਦੇ ਹਾਂ, ਹਾਂਜੀ, ਸਾਡੀ ਨਿੱਜੀ ਲੜਾਈ ਕੋਈ ਵੀ ਨਹੀਂ।
ਠੀਕ ਹੈ।
ਇਸ ਵਾਸਤੇ ਸਾਨੂੰ ਸੜਕਾਂ ਰੋਕਣੀਆਂ ਪੈਂਦੀਆਂ ਨੇ ਮਜਬੂਰਨ। ਹਾਂਜੀ। ਉਹ ਸਾਡਾ ਕੋਈ ਅਣਖ ਦਾ ਸਵਾਲ ਨਹੀਂ ਹੈਗਾ ਸੜਕਾਂ ਬੰਦ ਕਰਨੀਆਂ ਜਾਂ ਲੋਕਾਂ ਨੂੰ ਪਰੇਸ਼ਾਨ ਕਰਨਾ।
ਹਾਂ, ਜਾਂ ਸਰਕਾਰ ਨਾਲ ਕੋਈ ਦੁਸ਼ਮਣੀ ਨਹੀਂ ਆਪਣੀ ਹੈਗੀ,
ਜਾਂ ਕੋਈ ਸਰਕਾਰ ਨਾਲ ਸਾਡੀ ਇਹੋ ਜਿਹੀ ਕੋਈ ਗੱਲਬਾਤ ਹੈ ਨਹੀਂ। ਠੀਕ। ਪਰ ਸਾਡੀ ਗੱਲਬਾਤ ਇਹੋ ਹੀ ਹੈ ਕਿ ਅਸੀਂ ਕਿਸਾਨ ਤੇ ਮਜ਼ਦੂਰ ਦਾ, ਹਾਂਜੀ, ਜਿਹੜਾ ਵਿਧਾਨ ਦੇ ਵਿੱਚ ਲਿਖਿਆ ਹੈ, ਉਹ ਹੀ ਹੱਕ ਮੰਗਦੇ ਆ ਤੇ ਹੱਕ ਉਹੋ ਹੀ ਦਵਾਉਂਦੇ ਆ।
ਠੀਕ ਹੈ। ਹਾਂਜੀ, ਹਾਂਜੀ।
ਇਸ ਵਾਸਤੇ ਸਾਨੂੰ ਸੜਕਾਂ ਜਾਂ ਰੇਲਾਂ ਜਾਂ ਸਾਨੂੰ ਧਰਨੇ ਦੇਣੇ ਪੈਂਦੇ ਨੇ। ਠੀਕ। ਕਿਉਂਕਿ ਸਰਕਾਰਾਂ ਸਾਡੀਆਂ ਗੱਲ ਸੁਣਨ, ਜਿਹੜਾ ਸਾਡਾ ਵਾਜਬ ਰੇਟ ਹੈ C250, ਪਲੱਸ ਦੇ ਨਾਲ ਜਿਹੜੇ ਕਿ ਸਾਨੂੰ ਰੇਟ ਦਿੱਤਾ ਜਾਵੇ, ਸਵਾਮੀਨਾਥਨ ਦੀ ਰਿਪੋਰਟ ਹੈ ਜਿਹੜੀ ਉਹ ਲਾਗੂ ਕੀਤੀ ਜਾਵੇ, ਕਿਸਾਨ ਤੇ ਮਜ਼ਦੂਰ ਦੇ ਅੱਛੇ ਦਿਨ ਆ ਸਕਦੇ।
ਹਾਂਜੀ, ਹਾਂਜੀ। ਠੀਕ ਹੈ।
ਇਸ ਵਾਸਤੇ ਜਿਹੜੀ ਸਰਕਾਰਾਂ ਨੇ ਇਹ ਇੱਕੋ ਹੀ ਚਾਹੁੰਦੀਆਂ ਨੇ ਵੀ ਇਹਨਾਂ ਨੂੰ ਆਵਦੇ ਹਾਣ ਦਾ ਨਾ ਹੋਣ ਦਈਏ।
ਹਾਂਜੀ, ਹਾਂਜੀ, ਗਰੀਬ
ਆਵਦੇ ਹਾਣ ਦਾ ਨਾ ਹੋਣ ਦਈਏ, ਜੋ ਸਾਡੇ ਹਾਣ ਦੇ ਹੋ ਗਏ ਤੇ ਸਾਡੇ ਨਾਲ ਜਿਹੜਾ ਵਿਤਕਰਾ ਜਾਂ ਇਹ ਰਾਜ ਗੱਦੀ ਬਿਠਾ ਸਕਦੇ ਨੇ, ਰਾਜ ਤੇ ਬੰਦਾ ਹੋਰ ਬਿਠਾ ਸਕਦੇ ਨੇ। ਵੇਖੋ, ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਜਿਹੜਾ ਕਿ ਅੱਜ ਲੋਕਾਂ ਦਾ ਘਾਣ ਹੋ ਰਿਹਾ ਹੈ।
ਠੀਕ।
ਡੈਮੋਕ੍ਰੇਸੀ ਅੱਜ ਜਿਹੜੀ ਕਿ ਭਾਰਤ ਦੇ ਵਿੱਚ ਡੈਮੋਕ੍ਰੇਸੀ ਬਿਲਕੁਲ ਖਤਮ ਹੋ ਚੁੱਕੀ ਹੈ, ਕਿਉਂਕਿ ਕਿਸਾਨਾਂ, ਮਜ਼ਦੂਰਾਂ ਨੂੰ, ਰੇਹੜੀ ਫੜ੍ਹੀ ਵਾਲਿਆਂ ਨੂੰ ਜਾਂ ਆੜ੍ਹਤੀ ਵਰਗ ਨੂੰ ਜਾਂ ਕਿਸੇ ਵਪਾਰੀ ਵਰਗ ਨੂੰ ਅੱਜ ਪੂਰਾ ਜਿਹੜਾ ਕਿ ਹਿੱਸਾ ਨਹੀਂ ਮਿਲ ਰਿਹਾ ਜਾਂ ਪੂਰਾ ਜਿਹੜਾ ਹੈ ਉਹਨਾਂ ਦੀ ਜਿਹੜੀ ਘਾਟਾਂ ਕਮਜ਼ੋਰੀਆਂ ਪੂਰੀਆਂ ਨਹੀਂ ਹੋ ਰਹੀਆਂ।
ਹਾਂਜੀ, ਹਾਂਜੀ।
ਇਸ ਵਾਸਤੇ ਜਿਹੜਾ ਕਿ ਅਸੀਂ ਲੋਕਾਂ ਦੇ ਵਿੱਚ ਵਿਚਰ ਕੇ, ਲੋਕਾਂ ਨੂੰ ਸਾਰੀਆਂ ਗੱਲਾਂ ਦੱਸ ਕੇ, ਠੀਕ, ਇਸ ਵਾਸਤੇ ਸਾਨੂੰ ਇਹ ਮਜਬੂਰਨ ਜਿਹੜੇ ਧਰਨੇ ਦੇਣੇ ਪੈਂਦੇ ਨੇ।
ਹਾਂਜੀ।
ਤੇ ਬਾਕੀ ਸੀਐਮ ਮਾਨ ਸਾਹਿਬ ਕਹਿੰਦੇ ਵੀ ਤੁਸੀਂ ਧਰਨੇ ਲਾ ਲਓ। ਅੱਗੇ ਕੋਈ ਜਾਂ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਹੋਇਆ ਜੀ ਜਿਹਨੇ ਕਿਹਾ ਵੀ ਜਾਓ ਵੀ ਧਰਨੇ ਲਾ ਲਓ?
ਜੋ ਵੇਖੋ ਜੀ, ਇਹ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜੇ, ਜਦੋਂ ਅਸੀਂ ਪਹਿਲਾ ਅੰਦੋਲਨ ਦਿੱਲੀ ਦੇ ਵਿੱਚ ਲੱਗਿਆ ਸੀ, ਠੀਕ ਹੈ। ਤੇ ਉਦੋਂ ਕੇਜਰੀਵਾਲ ਸਾਹਿਬ ਤੇ ਇਹਨਾਂ ਦੀ ਸਰਕਾਰ ਦਿੱਲੀ ਦੇ ਵਿੱਚ ਹੈਗੀ ਸੀ। ਹਾਂਜੀ। ਇਹਨਾਂ ਉੱਥੇ ਕਿਸਾਨਾਂ ਤੇ ਮਜ਼ਦੂਰਾਂ ਨੂੰ, ਜਿਹੜੇ ਧਰਨਾਕਾਰੀਆਂ ਨੂੰ ਪੂਰੀ ਸਿਹਤ ਸਹੂਲਤ ਜਾਂ ਇਹਨਾਂ ਨੂੰ ਖਾਣਾ ਦਾਣਾ ਜਾਂ ਇਹਨਾਂ ਪੂਰੀ ਮਦਦ ਉੱਥੇ ਕੀਤੀ ਸੀ।
ਠੀਕ, ਅੱਛਾ।
ਜਦੋਂ ਉਹਦੀ ਮਦਦ ਕੀਤੀ ਸੀ ਤੇ ਲੋਕਾਂ ਨੇ ਸੋਚਿਆ ਸੀ ਵੀ ਕੇਜਰੀਵਾਲ ਜਿਹੜਾ ਕਿ ਇੰਨਾ ਕੁਝ ਕਰ ਰਿਹਾ ਹੈ, ਹਾਂਜੀ। ਅਸੀਂ ਕੇਜਰੀਵਾਲ ਦੀ ਇੱਥੇ ਇੱਕ ਵਾਰੀ ਸਰਕਾਰ ਬਣਵਾਈਏ, ਹਾਂਜੀ। ਬਣਾ ਕੇ ਲਿਆਈਏ ਤੇ ਪਤਾ ਲੱਗੇ ਵੀ ਅਸੀਂ ਵੀ ਕੁਝ ਨਾ ਕੁਝ ਇਹਨਾਂ ਦੇ ਜਿਹੜਾ ਅਹਿਸਾਨ ਸਾਡੇ ਤੇ ਇਹਨਾਂ ਕੀਤਾ ਸੀ, ਅਸੀਂ ਵੀ ਕੀਤਾ ਹੈ।
ਠੀਕ ਹੈ।
ਜਦੋਂ ਇਹਨਾਂ ਦੇ 92 ਐਮਐਲਏ ਇੱਥੇ ਜਿਤਾ ਤੇ ਲਿਆਂਦੇ ਤੇ ਭਗਵੰਤ ਮਾਨ ਜਿਹੜੇ ਕਿ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ, ਹਾਂਜੀ। ਉਹਨਾਂ ਕੀ ਕੀਤਾ? ਉਹਨਾਂ ਨੂੰ ਗਰੂਰ, ਹੰਕਾਰ ਹੋ ਗਿਆ, ਰਾਵਣ ਵਾਲਾ ਹੰਕਾਰ। ਅੱਛਾ। ਇਸ ਵਾਸਤੇ ਜਦੋਂ ਕਿਸਾਨ ਉੱਥੇ ਜਦੋਂ ਇਹਨਾਂ ਦੀ ਮੀਟਿੰਗ ਕਰਨ ਵਾਸਤੇ ਗਏ, ਹਾਂਜੀ। ਤੇ ਜਦੋਂ ਮੀਟਿੰਗ ਵਿੱਚ ਕੁਝ ਗੱਲਾਂ ਹੋਈਆਂ, ਤੇ ਸਿਰਫ ਪਿੱਛੋਂ ਜਿਹੜੇ ਅਮਿਤ ਸ਼ਾਹ ਜਾਂ ਸਾਡੇ ਮਾਣਯੋਗ ਨਰਿੰਦਰ ਮੋਦੀ ਜੀ ਨੇ, ਹਾਂਜੀ। ਸਾਡੇ ਭਾਰਤ ਦੇ ਜਿਹੜੇ ਪ੍ਰਧਾਨ ਮੰਤਰੀ ਨੇ, ਤੇ ਅਮਿਤ ਸ਼ਾਹ ਜੀ, ਹਾਂਜੀ।
ਪ੍ਰਧਾਨ ਮੰਤਰੀ। ਗ੍ਰਹਿ ਮੰਤਰੀ ਅਮਿਤ ਸ਼ਾਹ ਜੀ
ਇਹਨਾਂ ਨੇ ਭਗਵੰਤ ਮਾਨ ਦੀ ਜਿਹੜੀ ਪੂਰੀ ਬਾਂਹ ਮਰੋੜੀ ਸੀ। ਅੱਛਾ। ਤੇ ਉੱਥੇ ਭਗਵੰਤ ਮਾਨ ਉਹਨਾਂ ਦੀ ਬੋਲੀ ਬੋਲਿਆ ਤੇ, ਹਾਂਜੀ। ਉਹਨਾਂ ਦੇ ਹੀ ਸਾਰੇ ਕੰਮ ਕਰ ਰਿਹਾ। ਅੱਜ ਅਸੀਂ 92 ਐਮਐਲਏ ਜਿਤਾਏ ਨੇ, ਹਾਂਜੀ। ਪਰ ਸਾਡੇ ਕਿਸੇ ਪਿੰਡਾਂ ਦੇ ਵਿੱਚ ਜਿਹੜੀ ਕਿ ਡੈਮੋਕ੍ਰੇਸੀ, ਜਿਹੜਾ ਕਿ ਲੋਕਤੰਤਰ ਆਮ ਪਾਰਟੀ ਨੇ ਲਿਆ, ਸਾਰਾ ਹੀ ਖਤਮ ਕਰਤਾ।
ਅੱਛਾ, ਅੱਛਾ।
ਜਿਹੜੇ ਕੋਈ ਐਮਐਲਏ ਨੇ ਅੱਜ ਉਹ ਵੀ ਲੁੱਟੀ ਜਾਂਦੇ ਨੇ, ਜਿਹੜੇ ਮੰਤਰੀ ਨੇ ਉਹ ਵੀ ਲੁੱਟੀ ਜਾਂਦੇ ਨੇ, ਆਪੋ ਆਵਦੀ ਜੇਬਾਂ ਭਰ ਰੱਖੇ ਨੇ ਇਹਨਾਂ ਨੇ।
ਅੱਛਾ, ਅੱਛਾ।
ਪਿੱਛੇ ਬਾਅਦ ਚ ਇੱਕੋ ਗੱਲ ਕਰਦਾ ਭਗਵੰਤ ਮਾਨ, ਕਹਿੰਦਾ ਮੈਨੂੰ ਬਾਂਹ ਫੜ ਕੇ ਰੋਕ ਲਿਆ ਜੇ ਜਿੱਥੇ ਮੈਂ ਗਲਤ ਵਾਂ। ਭਗਵੰਤ ਮਾਨ ਸਾਹਿਬ ਨੂੰ ਇਹ ਇੱਕ ਬੇਨਤੀ ਕਰਨੇ ਆ, ਹਾਂਜੀ। ਵੀ ਤੂੰ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਤੂੰ ਗਲਤ ਕਿੱਥੇ ਨਹੀਂ ਹੈਗਾ।
ਕਿੱਥੇ ਨਹੀਂ।
ਤੂੰ ਹਰੇਕ ਥਾਂ ਤੇ ਗਲਤ ਹੈ। ਹਾਂਜੀ। ਤੂੰ ਹਰੇਕ ਥਾਂ ਤੇ ਸ਼ੋਸ਼ੇ ਛੱਡੀ ਜਾਂਦਾ ਹੈ, ਕਿਉਂਕਿ ਤੇਰਾ ਕੰਮ ਸੀ ਕੰਜਰਾਂ ਵਾਲਾ। ਕਿਸੇ ਜ਼ਮਾਨੇ ਦੇ ਵਿੱਚ ਕੰਮ ਕੀ ਹੁੰਦਾ ਸੀ?
ਹਾਂਜੀ।
ਜਦੋਂ ਸਾਡੇ ਵਡੇਰੇ ਸਾਨੂੰ ਗੱਲਾਂ ਦੱਸਦੇ ਨੇ ਵੀ ਦੁੱਕੀ, ਅੱਛਾ। ਇੱਕ ਬੜੀ ਵੱਡਾ ਕਲਾਕਾਰ ਸੀ।
ਕਲਾਕਾਰ ਸੀ, ਹਾਂਜੀ।
ਤੇ ਜਦੋਂ ਦੁੱਕੀ ਗੀਤ ਜਾਂ ਆਵਦਾ ਹੀਕ ਬੰਨ੍ਹ ਤੇ ਲਾਂਦੀ ਸੀ, ਹਾਂ। ਆਵਦੀ ਸੁਰ ਲਾਂਦੀ ਸੀ, ਠੀਕ। ਤੇ ਛੇਕੜ ਤੇ ਉਹ ਆਵਦੀ ਝੋਲੀ ਕਰਦੀ ਸੀ। ਅੱਛਾ। ਉਸ ਝੋਲੀ ਦੇ ਵਿੱਚ ਜਿਹੜੇ ਕਿ ਸਾਂਗ ਡਿੱਗ ਪੈਂਦੇ ਸੀ, ਸਾਂਗ ਟੁੱਟ ਜਾਂਦੇ ਸੀ, ਪਿੱਪਲਾਂ ਦੇ, ਪਿੱਪਲਾਂ ਦੇ, ਹਾਂਜੀ।
ਹਾਂਜੀ।
ਜਾਂ ਕਿਸੇ ਹੋਰ ਬੋਹੜ ਦੇ, ਹਾਂਜੀ। ਉੱਥੇ ਮਜਲਿਸ ਲੱਗਦੀ ਹੁੰਦੀ ਸੀ ਤੇ ਉਦੋਂ ਸਾਂਗ ਟੁੱਟ ਜਾਂਦੇ ਸੀ।
ਠੀਕ ਹੈ।
ਉਸ ਦੁੱਕੀ ਨੇ ਇੱਕੋ ਗੱਲ ਕੀਤੀ ਸੀ ਕਿ ਅਸੀਂ ਕੰਜਰ ਆ ਤੇ ਅਸੀਂ ਕੰਜਰਾਂ ਵਾਲਾ ਹੀ ਕੰਮ ਕਰਨਾ ਹੈ।
ਹਾਂਜੀ, ਹਾਂਜੀ।
ਤੇ ਅਸੀਂ ਕੀ ਕੀਤਾ? ਇੱਕ ਬੰਦਾ ਰਕਸ਼ਾ ਚਲਾਉਂਦਾ ਹੈ।
ਹਾਂਜੀ।
ਰਕਸ਼ਾ ਚਲਾਉਂਦਾ ਚਲਾਉਂਦਾ ਉਹ ਸਰਕਾਰ ਚਲਾਣੀ ਸ਼ੁਰੂ ਕਰ ਦਿੰਦਾ ਹੈ।
ਹਾਂਜੀ, ਹਾਂਜੀ।
ਨਰਿੰਦਰ ਮੋਦੀ ਸਾਹਿਬ ਨੇ ਇਹੋ ਕੰਮ ਕੀਤਾ ਹੈ। ਪਹਿਲਾਂ ਲੋਕਾਂ ਦੇ ਰਕਸ਼ੇ ਚਲਾਉਂਦਾ ਸੀ, ਚਾਹ ਵੇਚਦਾ ਸੀ। ਅਸੀਂ ਕੀ ਕੀਤਾ ਹੈ? ਗਲਤੀ ਨਾਲ ਆਵਦਾ ਅਸੀਂ ਉਹਨੂੰ ਅਸੀਂ ਆਵਦਾ ਸਾਰਾ ਕੁਝ ਦੇ ਦਿੱਤਾ ਵੀ ਤੂੰ ਸਰਕਾਰ ਚਲਾ ਲੈ।
ਚਲਾ ਲੈ।
ਨਾਲ ਹੀ ਭਗਵੰਤ ਮਾਨ ਸਾਹਿਬ ਨੂੰ ਅਸੀਂ ਆਵਦਾ ਸਰਕਾਰ ਚਲਵਾਤੀ ਵੀ ਲੈ ਤੂੰ ਵੀ ਚਲਾ ਲੈ। ਪਰ ਗੱਲ ਕੀ ਹੈ, ਇਹਨਾਂ ਨੂੰ ਮਾਲਕ ਦਾ ਤੇ ਨੌਕਰ ਦਾ ਪਤਾ ਨਹੀਂ।
ਠੀਕ ਹੈ।
ਕਿਉਂਕਿ ਅਸੀਂ ਮਾਲਕ ਹਾਂ, ਕਿਸਾਨ, ਮਜ਼ਦੂਰ, ਵਪਾਰੀ, ਠੀਕ। ਰੇਹੜੀ ਫੜੀ ਵਾਲਾ, ਉਹ ਮਾਲਕ ਨੇ। ਇਹਨਾਂ ਨੂੰ ਅਸੀਂ ਵੋਟਾਂ ਪਾ ਕੇ ਇਹਨਾਂ ਨੂੰ ਅਸੀਂ ਇੱਕ ਨੌਕਰੀ ਦਿੱਤੀ ਹੈ, ਹਾਂਜੀ, ਵੀ ਤੁਸੀਂ ਅੱਗੇ ਜਾ ਕੇ ਸੈਂਟਰ ਸਰਕਾਰ ਨਾਲ ਸਾਡੀਆਂ ਮੰਗਾਂ ਰੱਖਣੀਆਂ ਨੇ। ਰੱਖਣੀਆਂ, ਤੁਸੀਂ ਸਾਡੇ ਵਕੀਲ ਜੇ, ਹਾਂਜੀ। ਸਾਡੇ ਵਕੀਲ ਬਣ ਕੇ ਉੱਥੇ ਲੜਨਾ ਹੈ, ਤੁਸੀਂ ਉੱਥੇ ਬਹਿਸ ਕਰਨੀ ਹੈ ਵੀ ਸਾਡੇ ਮਜ਼ਦੂਰਾਂ ਨੂੰ, ਸਾਡੇ ਮਾੜੇ ਵਰਗ ਨੂੰ ਆਹ ਜਿਹੜਾ ਆਹ ਚੀਜ਼ਾਂ ਦੀ ਲੋੜ ਹੈ, ਹਾਂਜੀ। ਇਹਨਾਂ ਦੀਆਂ ਆਹ ਘਾਟਾਂ ਨੇ, ਪੂਰੀਆਂ ਕੀਤੀਆਂ ਜਾਣ। ਠੀਕ। ਪਰ ਇਹ ਕੀ ਕਰਦੇ ਨੇ? ਇਹ ਆਵਦੀਆਂ ਘਾਟਾਂ ਦੱਸਦੇ ਨੇ ਉੱਥੇ ਵੀ ਸਾਡੀਆਂ ਆਹ ਘਾਟਾਂ ਨੇ, ਸਾਡੀਆਂ ਘਾਟਾਂ ਪੂਰੀਆਂ ਕੀਤੀਆਂ ਜਾਣ। ਵਾਹ। ਇਸ ਵਾਸਤੇ ਜੋ ਕਿ ਅਮਿਤ ਸ਼ਾਹ ਜੀ ਨੇ, ਹਾਂਜੀ। ਨਾਲ ਨਰਿੰਦਰ ਮੋਦੀ ਜੀ ਨੇ, ਉਹ ਇਹਨਾਂ ਦੀ ਘਾਟਾਂ ਵੀ ਪੂਰੀਆਂ ਕਰਦੇ ਨੇ, ਨਾਲ ਕਾਰਪੋਰੇਟ ਘਰਾਣਿਆਂ ਦੀਆਂ ਉਹ ਘਾਟਾਂ ਪੂਰੀਆਂ ਕਰੀ ਜਾਂਦੇ ਨੇ। ਅੱਛਾ। ਜਿਵੇਂ ਭਾਰਤ ਮਾਲਾ ਯੋਜਨਾ ਸੜਕ ਹੈ, ਹਾਂਜੀ, ਹਾਂਜੀ। ਉਹਦੇ ਤੇ ਆਹ ਗੁਰਦਾਸਪੁਰ ਦੇ ਵਿੱਚ ਕਿਸਾਨਾਂ ਤੇ ਮਜ਼ਦੂਰਾਂ ਤੇ ਬਹੁਤ ਵੱਡਾ ਜ਼ੁਲਮ ਕੀਤਾ ਉਹਨਾਂ। ਠੀਕ। ਹੰਕਾਰੀ ਸਰਕਾਰ ਨੇ ਪੁਲਿਸ ਨੂੰ ਕਹਿ ਕੇ ਤੇ ਪੁਲਿਸ ਕੋਲੋਂ ਲਾਠੀ ਚਾਰਜ ਕਰਵਾਇਆ। ਉੱਥੇ ਆਪਣੇ ਸੱਤ ਅੱਠ ਬੰਦੇ ਜਿਹੜੇ ਉਹ ਜ਼ਖਮੀ ਹੋ ਗਏ, ਉਹਨਾਂ ਨੂੰ ਹਸਪੀਟਲ 'ਚ ਦਾਖਲ ਕਰਵਾਇਆ। ਨਾਲ ਬੀਬੀਆਂ ਦੀਆਂ ਮਾਵਾਂ ਭੈਣਾਂ ਨੂੰ, ਸਾਡੀਆਂ ਮਾਤਾਵਾਂ ਭੈਣਾਂ ਨੂੰ, ਮਾਣਯੋਗ ਸਾਡੀਆਂ ਜਗ ਜਨਨੀ ਨੂੰ, ਹਾਂਜੀ, ਇਹਨਾਂ ਇਹੋ ਜਿਹੀਆਂ ਮਾੜੇ ਲਫ਼ਜ਼ ਬੋਲੇ ਕਿ ਡੀਐਸਪੀ ਨੇ ਬੜੀ ਮਾੜੀ ਸ਼ਬਦਾਵਲੀ ਵਰਤੀ, ਗਾਲੀਂ ਵੀ ਕੱਢੀਆਂ। ਇਸ ਵਾਸਤੇ ਅਸੀਂ ਬੇਨਤੀ ਕਰਦੇ ਹਾਂ, ਪੁਲਿਸ ਵਾਲੇ ਸਾਡੇ ਵਿੱਚੋਂ ਨੇ, ਸਾਡੇ ਭੈਣ ਭਰਾ ਨੇ, ਅਸੀਂ ਇਹਨਾਂ ਦਾ ਸਤਿਕਾਰ ਕਰਦੇ ਹਾਂ ਕਿ ਤੁਸੀਂ ਭਾਈ ਸਾਡੇ ਵਿੱਚੋਂ ਜੇ, ਤੁਹਾਨੂੰ ਸਰਕਾਰ ਕੋਈ ਵੀ ਗੱਲ ਕਰਦੀ ਹੈ, ਪਰ ਤੁਸੀਂ ਕੁਛ ਨਾ ਕੁਛ ਤਾਂ ਸੋਚਿਆ ਕਰੋ ਵੀ ਅੱਗੇ ਸਾਡੇ ਪਿਓ, ਹਾਂਜੀ, ਅੱਗੇ ਸਾਡੇ ਭਰਾ, ਅੱਗੇ ਸਾਡੇ ਬਜ਼ੁਰਗ ਖੜ੍ਹੇ ਨੇ, ਖੜ੍ਹੇ ਨੇ। ਪਰ ਤੁਸੀਂ ਵੀ ਕੁਛ ਨਹੀਂ ਸੋਚਦੇ। ਇਸ ਵਾਸਤੇ ਭਾਈ ਪੁਲਿਸ ਵਾਲਿਆਂ ਨੂੰ ਬੇਨਤੀ ਹੈ ਵੀ ਤਨਖਾਹਾਂ ਜਿਹੜੀਆਂ ਤੁਹਾਨੂੰ ਭਗਵੰਤ ਮਾਨ ਨਹੀਂ ਦੇ ਰਿਹਾ, ਹਾਂਜੀ, ਕਿਉਂਕਿ ਭਗਵੰਤ ਮਾਨ ਨੂੰ ਵੀ ਤਨਖਾਹਾਂ ਕਿਸਾਨ, ਮਜ਼ਦੂਰ, ਰੇਹੜੀ ਫੜ੍ਹੀ ਵਾਲਾ ਦੇ ਰਿਹਾ।
ਠੀਕ ਹੈ ਜੀ।
ਨਾਲ ਨਰਿੰਦਰ ਮੋਦੀ ਨੂੰ ਵੀ ਜਿਹੜੀਆਂ ਤਨਖਾਹਾਂ ਨੇ, ਉਹ ਅਸੀਂ ਲੋਕ, ਮਾੜੇ ਲੋਕ, ਜਿਹੜੇ ਕਿਸਾਨ ਮਜ਼ਦੂਰ, ਉਹ ਦੇ ਰਹੇ ਨੇ। ਹਾਂਜੀ। ਇਸ ਵਾਸਤੇ ਦੇ ਰਹੇ ਨੇ ਕਿ ਅਸੀਂ ਇਹਨਾਂ ਨੂੰ ਆਵਦੀ ਨੌਕਰੀ ਤੇ ਰੱਖਿਆ ਵਾ ਵੀ ਤੁਹਾਨੂੰ ਅਸੀਂ ਨੌਕਰੀ ਤੇ ਰੱਖਿਆ, ਠੀਕ। ਤੁਸੀਂ ਸਾਡੀ ਅੱਗੇ ਜਾ ਕੇ ਗੱਲ ਪਹੁੰਚਾਉਣੀ ਹੈ ਤੇ ਪਹੁੰਚਾ ਕੇ ਉਹ ਮਸਲੇ ਹੱਲ ਕਰਨੇ।
ਹੱਲ ਕਰਨੇ।
ਇਸ ਵਾਸਤੇ ਕੀ ਹੈ ਕਿ ਇਹਨਾਂ ਨੇ ਇੱਕੋ ਹੀ ਸੋਚਿਆ ਵੀ ਕੁਰਸੀ ਨੂੰ ਜਿੰਦਾ ਲਾ ਲਓ, ਅੱਛਾ ਜੀ। ਤੇ ਲੋਕਾਂ ਨੂੰ ਭੜਕਾ ਲਓ, ਸਾਡੇ ਹਾਣ ਦੇ ਨਾ ਬਣਨ, ਤੇ ਸਾਡੇ ਹਾਣ ਦੇ ਬਣਨ ਦੇ ਤੇ ਸਾਡੇ ਕੋਲ ਕੁਰਸੀ ਖੋਹ ਲੈਣ।
ਵੀ ਯਾਨੀ ਕਿ ਇਹਨਾਂ ਨੂੰ ਗਰੀਬ ਹੀ ਰੱਖਿਆ ਜਾਵੇ।
ਇਹਨਾਂ ਨੂੰ ਗਰੀਬ ਰੱਖਿਆ ਜਾਵੇ, ਇਹਨਾਂ ਨੂੰ ਲੁੱਟਿਆ ਜਾਵੇ, ਇਹਨਾਂ ਨੂੰ ਕੁੱਟਿਆ ਜਾਵੇ। ਠੀਕ। ਬਸ ਸਿਰਫ ਇਹੋ ਹੀ ਕਰ ਰਹੀ ਹੈ ਸਰਕਾਰ, ਇਹਨਾਂ ਕੋਲ ਇਹੋ ਤੋਂ ਉੱਤੇ ਹੋਰ ਕੋਈ ਕੰਮ ਹੈ ਨਹੀਂ। ਠੀਕ। ਹੁਣ ਆਹ ਥੋੜ੍ਹੇ ਦਿਨਾਂ ਦੇ ਵਿੱਚ ਫਿਰ ਹੁਣ ਇੱਕ ਸੰਮਤੀ ਦੀ ਚੋਣ ਆ ਰਹੀ ਹੈ। ਹਾਂਜੀ। ਜਿਵੇਂ ਪਿੱਛੇ ਆਪਣੇ ਪੰਚਾਇਤਾਂ ਦੀ ਚੋਣਾਂ 'ਚ ਹੋਇਆ ਹੈ, ਉਵੇਂ ਹੀ ਹੁਣ ਇਸ ਚੋਣਾਂ 'ਚ ਹੋਣਾ। ਅੱਛਾ। ਪਰ ਉਸ ਤੋਂ ਬਾਅਦ ਇਹ ਗਲ ਹੈ, ਮੈਂ ਸਾਰਿਆਂ ਨੂੰ ਬੇਨਤੀ ਕਰਨਾ, ਜਿੰਨੇ ਸਾਡੇ ਪਿੰਡਾਂ ਦੇ ਵਿੱਚ ਛੋਟੇ ਲੋਕ ਜਾਂ ਕੋਈ ਵੱਡੇ ਲੋਕ, ਹਾਂਜੀ, ਜਾਂ ਕੋਈ ਰੇਹੜੀ ਫੜ੍ਹੀ ਵਾਲਾ ਜਾਂ ਕੋਈ ਵਪਾਰੀ ਵਰਗ ਜਾਂ ਕਿਸਾਨ ਮਜ਼ਦੂਰ ਜਾਂ ਕੋਈ ਵੀ ਨਰੇਗਾ ਮਰੇਗਾ 'ਚ ਕੰਮ ਕਰਦਾ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਭਾਈ ਇਹਨਾਂ ਦਾ ਖਹਿੜਾ ਛੱਡੀਏ ਤੇ ਆਪਾਂ ਜਿਹੜਾ ਹੈ ਕਿਸਾਨ ਤੇ ਮਜ਼ਦੂਰ ਦਾ ਰਾਜ ਲਿਆਈਏ, ਹਾਂਜੀ, ਤੇ ਆਪਣੀ ਮਰਜ਼ੀ ਨਾਲ ਆਪਾਂ ਜਿਹੜੇ ਲੋਕ ਬਣਾਈਏ। ਅੱਗੇ ਆਪਾਂ 70 ਸਾਲ ਤੋਂ ਲੈ ਕੇ ਜੋ ਕਿ ਆਪਾਂ ਸਰਕਾਰੀਆਂ, ਸਾਰੀਆਂ ਸਰਕਾਰਾਂ ਵੇਖ ਲਈਆਂ ਨੇ। ਹਾਂਜੀ। ਕਾਂਗਰਸ ਸਰਕਾਰ ਵੀ ਵੇਖ ਲਈ ਏ, ਵੇਖ ਲਈ। ਇੱਥੇ ਆਪਣੇ ਪੰਜਾਬ ਦੇ ਵਿੱਚ ਅਕਾਲੀ ਭਾਜਪਾ, ਉਹ ਵੀ ਉਹਨਾਂ ਦਾ ਗੱਠਜੋੜ ਸੀ, ਉਹ ਵੀ ਆਪਾਂ ਵੇਖ ਲਏ। ਹਾਂਜੀ। ਆਮ ਪਾਰਟੀ ਵੀ ਵੇਖ ਲਈ। ਵੇਖੋ ਜੀ, ਹੁਣ ਇਹਨਾਂ ਦਾ ਇੱਕ ਜ਼ਰੀਆ ਹੈ, ਜਿਵੇਂ ਭਗਵੰਤ ਮਾਨ ਕੇਜਰੀਵਾਲ ਸਾਹਿਬ ਨੇ ਕੀ ਕੀਤਾ ਸੀ, ਆਪਦੀ ਨਿਖੇਧੀ ਕਰਾ ਕੇ ਆਪ ਜੇਲ੍ਹਾਂ 'ਚ ਰਹਿ ਕੇ ਤੇ ਉੱਥੇ ਕੀ ਕੀਤਾ ਕਿ ਉੱਥੇ ਸਰਕਾਰ BJP ਦੀ ਬਣਾ ਤੀ। ਹਾਂਜੀ। ਕਿਉਂਕਿ ਇਹਨਾਂ ਦੇ ਰਲੇ ਭੁਗਤ ਸੀ। ਠੀਕ। ਇਹ ਰਾਤ ਨੂੰ, ਸ਼ਾਮ ਨੂੰ ਇੱਕੇ ਮੰਚ ਤੇ ਬਹਿ ਕੇ ਖਾਣਾ ਖਾਂਦੇ ਨੇ, ਪਰ ਆਪਣੇ ਵਿੱਚ ਪਾੜੇ ਪਾਏ ਹੋਏ।
ਪਾੜੇ ਪਾ ਰਹੇ।
ਆਪਾਂ ਨੂੰ ਨਿਖੇੜਿਆ ਹੋਇਆ ਹੈ। ਅੱਛਾ। ਆਪਾਂ ਇੱਥੇ ਲੜੀ ਜਾਂਦੇ ਆਂ, ਪਰ ਇਹ ਅੰਦਰੋਂ ਇੱਕੋ ਕੁਛ ਨੇ। ਤਨਖਾਹਾਂ ਵੀ ਕੇਜਰੀਵਾਲ ਸਾਹਿਬ ਦਾ ਇੱਕ ਪੱਤਰਕਾਰ ਭਾਈਚਾਰੇ ਨੇ ਦੱਸਿਆ ਸੀ ਵੀ ਪਤਾ ਨਹੀਂ ਕਿੰਨੇ ਕਰੋੜ ਦਾ ਬੰਗਲਾ ਹੈ। ਵਾਹ। ਜਿਹੜਾ ਕਹਿੰਦਾ ਸੀ ਕਿ ਮੈਂ ਕਦੇ ਕਿਸੇ ਦਾ ਹੱਕ ਨਹੀਂ ਖਾਂਦਾ, ਮੈਂ ਰੁਜ਼ਗਾਰ ਦੇ ਰਿਹਾ। ਹਾਂਜੀ। ਭਾਈ, ਰੁਜ਼ਗਾਰ ਵੁਜ਼ਗੂਰ ਇਹ ਕੁਝ ਨਹੀਂ ਦਿੰਦੇ। ਇਹ ਸਿਰਫ ਇੱਕੋ ਕੁਛ ਹੈ ਵੀ ਇਹਨਾਂ ਨੂੰ ਆਵਦੇ ਢਿੱਡ ਭਰਨ ਵਾਲੇ, ਆਵਦੇ ਢਿੱਡ ਭਰ ਲੈਣੇ ਨੇ। ਉਸ ਤੋਂ ਬਾਅਦ ਇਹਨਾਂ ਫਿਰ ਵੇਖਣਾ ਵੀ ਅੱਗੇ ਇਲੈਕਸ਼ਨ ਲੜਨਾ ਹੈ ਤੇ ਅਸੀਂ ਕਰਨਾ ਕੀ ਹੈ। ਠੀਕ। ਤੇ ਇਲੈਕਸ਼ਨ ਆਪਾਂ ਤਾਂ ਵੋਟ ਤੇ ਮੋਹਰ ਲਾਣੇ ਆ। ਹਾਂਜੀ। ਬਾਈ ਜੀ, ਜਦੋਂ ਮੋਹਰ ਲਾ ਕੇ ਆਪਾਂ ਵਾਪਸ ਆ ਜਾਣੇ ਆ ਤਾਂ ਆਪਾਂ ਨੂੰ ਇਹ ਨਹੀਂ ਪਤਾ ਵੀ ਆਪਾਂ ਕਿਹਨੂੰ ਵੋਟ ਪਾਏ ਤੇ ਕਿਹਨੂੰ ਨਹੀਂ ਪਾਏ।
ਕਿਹਨੂੰ ਨਹੀਂ, ਹਾਂਜੀ, ਹਾਂਜੀ।
ਉਸ ਤੋਂ ਬਾਅਦ ਕੀ ਹੈ, ਇਹ ਮੰਡੀ 5 ਸਾਲਾਂ ਬਾਅਦ ਲੱਗਦੀ ਹੈ। ਹਾਂਜੀ। ਵੋਟਾਂ ਵਾਲੀ ਮੰਡੀ ਲੱਗਦੀ ਹੈ। ਵੋਟਾਂ ਵਾਲੀ ਮੰਡੀ ਦੇ ਵਿੱਚ ਵਪਾਰੀ ਆਉਂਦੇ ਨੇ, ਉਹ ਖਰੀਦ ਲੈਂਦੇ ਨੇ। ਹਾਂਜੀ। ਜਿਹੜਾ ਵੱਡਾ ਦਲਾਲ, ਜਿਹੜਾ ਵੱਡਾ ਕਾਰਪੋਰੇਟ ਘਰਾਣਿਆਂ ਤੇ ਪੈਸੇ ਜ਼ਿਆਦਾ ਲਾਉਂਦਾ ਹੈ, ਉਹ ਜਿੱਤ ਜਾਂਦਾ ਹੈ ਤੇ ਜਿਹੜੇ ਪੈਸੇ ਘੱਟ ਲਾਉਂਦਾ ਹੈ, ਉਹ ਹਾਰ ਜਾਂਦਾ ਹੈ। ਹਾਂਜੀ। ਇਸ ਵਾਸਤੇ ਫੰਡਿੰਗ ਉੱਤੋਂ ਹੁੰਦੀ ਹੈ ਇਹਨਾਂ ਨੂੰ। ਅੱਛਾ, ਅੱਛਾ। ਇਹਨਾਂ ਨੂੰ ਜਿਹੜੀ ਫੰਡਿੰਗ ਹੁੰਦੀ ਹੈ, ਉੱਤੋਂ ਹੁੰਦੀ ਹੈ। ਉਹ ਫੰਡਿੰਗ ਦੇ ਨਾਲ ਹੀ ਇਹਨਾਂ ਸਰਕਾਰਾਂ ਬਣਾਉਣੀਆਂ ਨੇ। ਜਿਹੜੇ ਕਿ ਕਾਰਪੋਰੇਟ ਘਰਾਣੇ ਪਿੱਛੇ ਖੜੇ ਨੇ ਇਹਨਾਂ ਦੇ, ਉਹਨਾਂ ਇਹਨਾਂ ਕੋਲ ਐਫੀਡੇਵਿਟ ਲਿਆ ਹੁੰਦਾ ਹੈ, ਇਹਨਾਂ ਨਾਲ ਸਾਰੀ ਗੱਲਬਾਤ ਕੀਤੀ ਹੁੰਦੀ ਵੀ ਤੁਸੀਂ ਸਾਨੂੰ ਜਿਹੜੀ ਜ਼ਮੀਨਾਂ, ਹਾਂਜੀ, ਜਾਂ ਜਿਹੜੇ ਜਿੰਨੇ ਪੰਜਾਬ ਦੇ ਵਿੱਚ ਕੋਈ ਵੀ ਜਿੰਨੇ ਕੰਮ ਕਰਦੇ ਹੋ, ਸਾਡੇ ਹਵਾਲੇ ਕਿੰਨੇ ਦਿਨਾਂ ਤੱਕ ਕਰ ਦਿਓ ਜੀ। ਹਾਂਜੀ। ਉਹ ਇਸ ਵਾਸਤੇ ਅੱਜ ਕਿਸਾਨ ਤੇ ਮਜ਼ਦੂਰ, ਅੱਜ ਜਿੰਨੇ ਵੀ ਲੋਕ ਨੇ, ਉਹ ਅੱਧ ਤੋਂ ਜ਼ਿਆਦਾ ਜਿਹੜੇ, ਹਾਂਜੀ, ਭੁੱਖ ਨਾਲ, ਭੁੱਖਮਰੀ ਦੇ ਸ਼ਿਕਾਰ ਹੋ ਰਹੇ ਨੇ ਤੇ ਭੁੱਖੇ ਲੋਕ ਸੌਂਦੇ ਨੇ।
ਠੀਕ ਜੀ।
ਕਈਆਂ ਲੋਕਾਂ ਤੇ ਛੱਤ ਨਹੀਂ, ਹਾਂਜੀ, ਸਿਰ ਤੇ ਛੱਤ ਨਹੀਂ ਤੇ ਕਈ ਲੋਕ ਮਹਿਲਾਂ 'ਚ ਵਸ ਰਹੇ ਨੇ, ਉਹਨਾਂ ਨੂੰ ਸਮਝ ਨਹੀਂ। ਹਾਂਜੀ। ਭਗਵੰਤ ਮਾਨ ਸਾਹਿਬ ਨੇ ਤਾਂ ਕਦੇ ਸਾਈਕਲ ਦਾ ਸੁਪਨਾ ਨਹੀਂ ਲਿਆ ਸੀ, ਕਿਉਂਕਿ ਇਹ ਆਵਦਾ ਜਦੋਂ ਕਲਾਕਾਰ ਸੀ ਤੇ ਉਦੋਂ ਸਾਈਕਲ ਦੀ ਕੁਲਫੀਆਂ ਵੇਚਦਾ ਸੀ, ਕਹਿੰਦਾ ਕੁਲਫੀ ਗਰਮੋ ਗਰਮ ਹੈ। ਹਾਂਜੀ। ਤੇ ਅੱਜ ਇਹਨੂੰ ਜਹਾਜ਼ ਦੀ ਤਾਕੀ ਨੂੰ ਹੱਥ ਪੈ ਗਿਆ, ਇਹ ਕਦੋਂ ਤੈਨੂੰ ਮੈਨੂੰ ਜਾਣਦਾ ਹੈ?
ਨਹੀਂ, ਇੱਕ ਮਿੰਟ, ਮਾਨ ਸਾਹਿਬ ਕਹਿੰਦੇ ਨੇ ਵੀ ਮੇਰੇ ਕੋਲ ਪੈਸਾ ਪਹਿਲਾਂ ਬੜਾ ਸੀ।
ਵੇਖੋ ਜੀ।
ਤੇ ਮੈਂ ਤਾਂ ਪੈਸੇ ਕਮਾਈ, ਬੜੇ ਪੈਸੇ ਜੋੜ ਲੈਣੇ ਸੀ। ਹਾਂਜੀ। ਤੇ ਮੈਂ ਪੈਸੇ ਛੱਡ ਕੇ ਮੁੱਖ ਮੰਤਰੀ ਬਣਿਆ। ਹੁਣ ਸਹੂਲਤਾਂ ਜ਼ਿਆਦਾ ਨੇ ਕਿ ਪਹਿਲਾਂ ਹੁਣ ਮੌਜ ਸੀ?
ਵੇਖੋ ਜੀ, ਪਹਿਲੋਂ ਤਾਂ ਸਿਰਫ ਉਹ ਜਿਵੇਂ ਕਹਿੰਦੇ ਨੇ ਵੀ ਤੇਰੇ ਮੇਰੇ ਵਰਗਾ ਹੀ ਸੀ।
ਹਾਂਜੀ, ਠੀਕ।
ਕੋਈ ਮਤਲਬ ਨਹੀਂ ਸੀ। ਅੱਛਾ। ਅੱਜ ਕੀ ਹੈ, ਅੱਜ ਪ੍ਰਸ਼ਾਸਨ ਉਹਦੇ ਨਾਲ ਹੈ। ਹਾਂਜੀ, ਹਾਂ। ਅੱਜ ਪੁਲਿਸ ਪ੍ਰਸ਼ਾਸਨ ਉਹਦੇ ਨਾਲ ਅੱਗੇ ਪਿੱਛੇ ਹੈ, ਉਹਦੇ ਮਗਰ ਸਿਕਿਉਰਿਟੀ ਇੰਨੀ ਕੁ ਹੈ ਵੀ ਗੱਲ ਛੱਡ ਦਿਓ। ਜਿਹੜਾ ਕਹਿੰਦਾ ਸੀ ਵੀ VIP culture ਖਤਮ ਕਰਨਾ।
ਖਤਮ ਕਰਨਾ, ਹਾਂਜੀ।
ਅੱਜ VIP culture ਜਿਹੜਾ ਉਹਦੇ ਨਾਲ ਕਾਫਲਾ ਬਣ ਕੇ ਚੱਲ ਰਿਹਾ।
ਠੀਕ ਹੈ ਜੀ।
ਸਿਰਫ ਕੀ ਹੈ, ਇਹ ਸਿਰਫ ਕਹਿਣ ਦੀਆਂ ਗੱਲਾਂ ਨੇ। ਕੋਈ ਬੰਦਾ ਵੀ ਤੁਸੀਂ ਬਾਜ਼ਾਰ ਤੇ ਵੇਖ ਲਓ, ਜਿਹੜਾ ਸਿਆਸੀ ਲੀਡਰ ਹੈ, ਹਾਂਜੀ, ਜਿਹੜਾ ਸਿਆਸੀ ਲੀਡਰ ਸਿਆਸਤ 'ਚ ਪੈ ਗਿਆ, ਉਹਦੇ ਕੋਲ ਪੈਸਾ ਆਟੋਮੈਟਿਕ ਬਹੁਤ ਜ਼ਿਆਦਾ ਹੁੰਦਾ ਹੈ। ਹਾਂਜੀ। ਸਿਰਫ ਉਹ ਸਲੂਟ ਵੇਖਦੇ ਨੇ ਵੀ ਸਾਨੂੰ ਸਲੂਟ ਵੱਜਣਾ ਚਾਹੀਦਾ।
ਸਲੂਟ ਵੱਜਣਾ।
ਇਹਨਾਂ ਨੂੰ ਰਾਜਨੀਤੀ ਖਾਤਰ, ਹਾਂਜੀ, ਕੁਰਸੀ ਦੀ ਖਾਤਰ ਆਵਦੇ ਪੁੱਤਰ ਦਾ ਕਤਲ ਕਰਨਾ ਪਵੇ ਤਾਂ ਉਹ ਵੀ ਕਰ ਦੇਣਗੇ। ਓਹੋ, ਪਰ ਗੱਲ ਕੀ ਹੈ, ਇੱਕ ਲੋਕਾਂ ਦਾ ਹੱਕ ਨਹੀਂ ਦੇਣਾ। ਹਾਂ। ਜਿਹੜਾ ਆਵਦੇ ਪੁੱਤਰਾਂ ਦਾ ਕਤਲ ਕਰ ਸਕਦਾ, ਤੈਨੂੰ ਮੈਨੂੰ ਕੀ ਹੈ?
ਹਾਂ, ਸਹੁੰ ਵੀ ਖਾ ਜਾਂਦੇ ਆ ਜੀ।
ਅੱਜ ਦੀ ਸਥਿਤੀ ਇੱਥੇ ਖੜੀ ਹੈ ਕਿ ਪੁਲਿਸ, ਜਿਹੜੀ ਪੁਲਿਸ ਹੈ, ਉਹ ਪੁਲਿਸ ਆਪਾਂ ਨੂੰ ਨਾ ਵੀ ਮਾਰਨਾ ਚਾਹੁੰਦੀ ਹੋਵੇ, ਪਰ ਇਹ ਜਦੋਂ ਫੋਨ ਕਰਦੇ ਨੇ ਜਾਂ ਇਹਨਾਂ ਦਾ ਸ਼ਿਕੰਜਾ ਕੱਸਦੇ ਨੇ, ਤਾਂ ਉਦੋਂ ਪੁਲਿਸ ਨਹੀਂ ਵੇਖਦੀ ਕਿ ਸਾਡਾ ਭਰਾ ਖੜਾ ਅੱਗੇ, ਸਾਡਾ ਪਿਓ ਖੜਾ ਹੈ, ਸਾਡਾ ਬਜ਼ੁਰਗ ਖੜਾ ਹੈ, ਉਦੋਂ ਡੰਡਾ ਮਾਰਨ ਲਈ ਘੱਟ ਨਹੀਂ ਕਰਦੇ।
ਕਿਉਂ ਪੁਲਿਸ ਮਜਬੂਰੀ ਬਣ ਜਾਂਦੀ ਹੈ।
ਮਜਬੂਰੀ, ਹਾਂਜੀ। ਪੁਲਿਸ ਦੀ ਮਜਬੂਰੀ ਬਣ ਜਾਂਦੀ ਹੈ। ਫਿਰ ਅਸੀਂ ਵੀ ਕੀ ਹੈ, ਅਸੀਂ ਵੀ ਨੀਵੀਂ ਢੂਹੀ ਕਰ ਤੇ ਝੱਲ ਲੈਂਦੇ ਹਾਂ ਵੀ ਲੈ ਵੀ ਤੁਸੀਂ ਸਾਡੇ ਜੇ, ਮਾਰੀ ਚਲੋ।
ਹਾਂਜੀ, ਹਾਂਜੀ।
ਇਸ ਵਾਸਤੇ ਇਹ ਦਿੱਕਤਾਂ ਨੇ ਸਾਡੇ ਅੱਗੇ। ਜਿੰਨਾ ਚਿਰ ਸਾਡੇ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਹਾਂਜੀ, ਸਾਡੇ ਨਾਲ ਖੜਦਾ ਨਹੀਂ, ਓਨਾ ਚਿਰ ਇਹ ਸਰਕਾਰਾਂ ਨੇ ਜਿਹੜੀਆਂ, ਇਹਨਾਂ ਸਰਕਾਰਾਂ ਨੇ ਸਾਨੂੰ ਇਵੇਂ ਕੁੱਟਣਾ ਤੇ ਕੁਚਣਾ ਹੈ, ਹਾਂਜੀ, ਤੇ ਸਾਨੂੰ ਲੁੱਟਣਾ ਹੈ। ਇਸ ਵਾਸਤੇ ਸਾਡੀ ਤੇ ਇਹ ਬੇਨਤੀ ਸੀ ਵੀ ਜਿਹੜੇ ਲੋਕ ਜਾਗਰਤ ਹੋ ਜਾਣ, ਲੋਕ ਏਕਤਾ ਕਰ ਲੈਣ, ਲੋਕ ਇਕਜੁੱਟ ਹੋ ਕੇ, ਸਰਕਾਰਾਂ ਨਾਲੋਂ ਲੋਕ ਵੱਡੇ ਹੁੰਦੇ ਨੇ, ਹਾਂਜੀ, ਤੇ ਲੋਕ ਜਿਹੜੇ ਨੇ ਉਹ ਇਹਨਾਂ ਨੂੰ ਸਬਕ ਸਿਖਾਉਣ ਦੇ ਆਉਣ ਵਾਲੇ ਸਮੇਂ ਵਿੱਚ।
ਠੀਕ ਹੈ।
ਤੇ ਜੋ ਕਿ ਥੋੜਾ ਸਮਾਂ ਹੀ ਰਹਿ ਗਿਆ ਹੈ। ਹਾਂਜੀ। ਭਗਵੰਤ ਮਾਨ ਨੂੰ ਇਹ ਵੀ ਪਤਾ ਹੈ ਵੀ ਮੈਂ ਸਾਲ ਡੇਢ ਰਹਿ ਗਿਆ, ਇਸ ਤੋਂ ਬਾਅਦ ਮੈਂ ਕਰਨਾ ਕੀ ਹੈ?
ਵੀ ਸਾਲ ਡੇਢ ਰਹਿ ਗਿਆ ਹੈ।
ਹਾਂਜੀ। ਝੂਠਾਂ ਦੀਆਂ ਪੁਲਾਂ ਬੰਨ੍ਹਣੀਆਂ ਭਗਵੰਤ ਮਾਨ ਤੋਂ ਸਿੱਖਣੀਆਂ ਚਾਹੀਦੀਆਂ ਨੇ, ਹਾਂਜੀ, ਕਿਉਂਕਿ ਪਹਿਲਾਂ ਇਹਨੇ ਐਕਸਪੀਰੀਅੰਸ ਲਿਆ ਸੀ, ਠੀਕ, ਇਹ ਗੱਲਾਂ ਕਰਨ ਦਾ, ਲੋਕਾਂ ਨੂੰ ਝੂਠ ਬੋਲਣ ਦਾ।
ਹਾਂਜੀ, ਹਾਂਜੀ। ਠੀਕ।
ਅੱਜ ਤੱਕ ਭੈਣਾਂ ਤੇ ਮਾਤਾਵਾਂ ਦਾ ਜਿਹੜਾ ਕਿ 1000 ਰੁਪਈਆ ਭੱਤਾ ਆਉਣਾ ਸੀ, ਅੱਜ 3 ਸਾਲ ਤੱਕ ਬੀਤਣ ਵਾਲੇ ਹੋ ਗਏ ਨੇ, ਹਾਂਜੀ, ਅਜੇ ਤੱਕ ਕਿਸੇ ਨੂੰ 100 ਰੁਪਈਆ ਨਹੀਂ ਮਿਲਿਆ।
ਹਾਂਜੀ, ਹਾਂਜੀ। ਨਹੀਂ ਮਿਲਿਆ, ਠੀਕ।
ਜਿਹੜਾ ਕਹਿੰਦਾ ਸੀ ਕਿ ਮੈਂ ਜਿਹੜੇ ਆ ਆਪਣੇ ਆ ਦਾਲ ਆਟੇ ਵਾਲੇ ਕਾਰਡ ਨੇ, ਉਹ ਮੈਂ ਉਹਨਾਂ ਦੇ ਬਣਾਵਾਂਗਾ ਜਿਹੜੇ ਬੰਦੇ ਦਾਲ ਆਟਾ ਲੈਣ ਦੇ ਸਮਰਥਨ ਨੇ, ਹੱਕਦਾਰ ਨੇ।
ਹਾਂਜੀ, ਹੱਕਦਾਰ। ਠੀਕ ਹੈ।
ਪਰ ਕੀਤਾ ਕੀ ਉਹਨਾਂ? ਸਿਰਫ ਉੱਥੇ ਹੀ ਚਾਲ ਸੀ ਉਹਨਾਂ ਦੀ, ਹਾਂਜੀ, ਕਾਂਗਰਸ ਅਕਾਲੀਆਂ ਦੀ, ਠੀਕ, ਅੱਜ ਚਾਲ ਇਹਦੀ ਉੱਥੇ ਖੜੀ।
ਪਰ
ਸਿਰਫ ਇਹਨਾਂ ਨੂੰ ਇੱਕੋ ਮਸਲਾ ਹੈ ਵੀ ਇਹਨਾਂ ਲੋਕਾਂ ਨੂੰ ਦਾਲ ਆਟੇ ਤੇ ਕਿਲੋ ਕਿਲੋ ਤੇ ਲਾ ਤੇ ਇਹਨਾਂ ਦੇ ਹੱਡ ਸੁਖਾਲੇ ਕਰ ਦਈਏ, ਹਾਂਜੀ, ਇਹ ਕਿਸੇ ਕੰਮ ਕਰ ਨਾ ਸਕਣ।
ਠੀਕ।
ਆਹ ਇਹਨਾਂ ਦੀ।
ਤੇ ਬਾਕੀ ਦੂਜਾ ਇਹ ਵੀ ਜਿਹੜਾ ਵੀ ਆਪਾਂ MLA, ਕੋਈ ਮੁੱਖ ਮੰਤਰੀ ਜਾਂ MP ਬਣਾਣੇ ਆ, ਉਹ ਕਿਉਂ ਬਦਲ ਜਾਂਦੇ ਜੀ? ਕਿਸਾਨਾਂ ਦੇ ਕਿਉਂ ਉਲਟ, ਮਜ਼ਦੂਰਾਂ ਦੇ ਉਲਟ ਕਿਉਂ ਹੋ ਜਾਂਦੇ ਜੀ?
ਵੇਖੋ ਜੀ, ਇਹ ਤਾਂ ਸਿੰਪਲ ਜਿਹੀ ਗੱਲ ਹੈ।
ਹਾਂਜੀ।
ਜਿਹੜੀ ਕੁਰਸੀ ਹੈ, ਕੁਰਸੀ ਤੇ ਬੈਠਦਿਆਂ ਉਹਨਾਂ ਨੂੰ ਝੂਟਾ ਆ ਜਾਂਦਾ ਹੈ, ਤੇ ਜਦੋਂ ਝੂਟਾ ਆ ਜਾਂਦਾ ਹੈ, ਸਾਰਾ ਕੁਝ ਇਹਨਾਂ ਨੂੰ ਭੁੱਲ ਜਾਂਦਾ।
ਭੁੱਲ ਜਾਂਦਾ। ਅੱਛਾ।
ਪਹਿਲਾਂ ਕੀ ਕਰਦੇ, ਜਦੋਂ ਵੋਟਾਂ ਲੈਣੀਆਂ ਨੇ, ਹਾਂਜੀ, ਉਦੋਂ ਨਹੀਂ ਵੇਖਣਾ ਜਵਾਕ ਲਿਬੜਿਆ ਹੈ, ਹਾਂਜੀ, ਉਦੋਂ ਨਹੀਂ ਵੇਖਣਾ ਜਵਾਕ ਦਾ ਨੱਕ ਆਂਦਾ ਹੈ, ਠੀਕ, ਉਦੋਂ ਨੱਕ ਵੀ ਚੱਟ ਲੈਂਦੇ ਨੇ। ਤੇ ਜਦੋਂ ਇਹ MLA ਬਣ ਜਾਂਦੇ ਨੇ, ਉਦੋਂ ਇਹ ਕੁਝ ਨਹੀਂ ਸਮਝਦੇ, ਕਹਿੰਦੇ ਨੇ ਅਸੀਂ ਤੈਨੂੰ ਜਾਣਦੇ ਹੀ ਨਹੀਂ।
ਅੱਛਾ ਜੀ।
ਬਸ ਇਹਨਾਂ ਦੀ ਆਹ ਸਮਿਰਤੀ ਹੈ। ਹੁਣ ਵੇਖੋ ਜੀ, ਨਸ਼ੇ ਦੀ ਗੱਲ।
ਹਾਂਜੀ, ਹਾਂਜੀ।
ਨਸ਼ਾ ਕੀ ਹੈ? ਇੱਕ ਸ਼ੋਸ਼ਾ ਉਡਾਇਆ, ਸ਼ੋਸ਼ਾ।
ਠੀਕ ਹੈ।
ਬਿਲਕੁਲ ਸ਼ੋਸ਼ਾ ਉਡਾਇਆ। ਹਾਂਜੀ। ਕਿਉਂ ਉਡਾਇਆ ਹੈ ਭਗਵੰਤ ਮਾਨ ਨੇ? ਇਸ ਵਾਸਤੇ ਉਡਾਇਆ ਹੈ ਕਿ ਮੈਂ ਲੋਕਾਂ ਦੇ ਵਿੱਚ ਵਾਹ ਵਾਹ ਖੱਟ ਲਾਂ।
ਠੀਕ ਹੈ ਜੀ।
ਘਰ ਢਾਹਣਾ, ਕਿਸੇ ਦਾ, ਕੋਈ ਚੰਗੀ ਗੱਲ ਨਹੀਂ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਫੜਨਾ ਕਿਹਨੂੰ ਹੈ? ਜਿਹੜਾ ਸੌਦਾਗਰ ਹੈ ਨਸ਼ੇ ਦਾ।
ਹਾਂਜੀ, ਹਾਂਜੀ, ਸਹੀ।
ਨਸ਼ੇ ਦੇ ਸੌਦਾਗਰ ਨੂੰ ਫੜ ਲਓ, ਹਾਂਜੀ। ਨਸ਼ਾ ਆਪਣੇ ਆਪ ਬੰਦ ਹੋ ਜਾਂਦਾ। ਬਿਲਕੁਲ। ਕਿਉਂਕਿ ਨਸ਼ਾ ਤਾਂ ਬੰਦ ਕਰਨਾ ਹੀ ਨਹੀਂ ਚਾਹੁੰਦੇ ਇਹ। ਲੋਕਾਂ ਦੇ ਵਿੱਚ ਇੱਕ ਗੱਲ ਉਡਾਉਣਾ ਹੀ ਚਾਹੁੰਦੇ ਨੇ, ਖਬਰਾਂ ਦੇ ਵਿੱਚ, ਸੋਸ਼ਲ ਮੀਡੀਆ 'ਚ ਗੱਲ ਉੱਡ ਜਾਵੇ ਬਈ ਇੰਨੇ ਕਮਰੇ ਢਾਹ ਤੇ, ਇੰਨਾ ਘਰ ਢਾਹ ਤਾ, ਇੰਨੇ ਬੰਦੇ ਜੇਲ੍ਹ 'ਚ ਦੇ ਤੇ। ਹਾਂਜੀ। ਵੇਖੋ ਜੀ, ਸਿੰਪਲ ਜਿਹੀ ਗੱਲ ਹੈ, ਹਾਂਜੀ। ਜੇਲ੍ਹ 'ਚ ਉਹ ਲੋਕ ਜਾਂਦੇ ਨੇ ਜਿਹੜੇ ਲੋਕ ਘਰੋਂ ਮਾੜੇ ਨੇ।
ਹਾਂਜੀ, ਹਾਂਜੀ, ਸਹੀ।
ਉਹ ਲੋਕ ਜੇਲ੍ਹ 'ਚ ਜਾਂਦੇ ਨੇ ਜਿਹੜੇ ਗ੍ਰਾਮੀ ਵਾਲੇ।
ਹਾਂਜੀ, ਹਾਂਜੀ।
ਉਹ ਜਾਂਦੇ ਨੇ ਜਿਹੜੇ ਗ੍ਰਾਮੀ ਲਾਣ ਵਾਲੇ ਨੇ।
ਹਾਂਜੀ।
ਤੇ ਜਿਹੜੇ ਸੌਦਾਗਰ ਨੇ ਨਸ਼ੇ ਦੇ, ਉਹ ਭਗਵੰਤੇ ਨੂੰ ਕੋਈ ਨਹੀਂ ਪਤਾ, ਉਹ ਮੁੱਖ ਮੰਤਰੀ ਨੂੰ ਪਤਾ ਹੈ, ਉਹ ਮੰਤਰੀਆਂ ਨੂੰ ਪਤਾ ਹੈ, ਕੈਬਨਿਟ ਮੰਤਰੀ ਨੂੰ ਪਤਾ ਹੈ, ਹਾਂਜੀ, ਐਮਐਲਏ ਨੂੰ ਪਤਾ ਹੈ।
ਠੀਕ।
ਦੂਸਰਾ ਨੰਬਰ ਕਿ ਸਾਡਾ ਪੁਲਿਸ ਪ੍ਰਸ਼ਾਸਨ ਨੂੰ ਤੇ ਇਹਨਾਂ ਤੋਂ ਵੀ ਜ਼ਿਆਦਾ ਪਤਾ ਹੈ।
ਠੀਕ।
ਪਰ ਕੀ ਹੈ, ਇੱਕੋ ਹਦਾਇਤ ਹੈ ਵੀ ਤੁਸੀਂ ਮਾੜੇ ਲੋਕ ਨੂੰ ਫੜਨਾ ਹੈ, ਗ੍ਰਾਮੀ ਵਾਲੇ ਨੂੰ ਫੜਨਾ ਹੈ ਤੇ ਉਹਨਾਂ ਦੇ ਘਰ ਢਾਹਣੇ ਨੇ।
ਹਾਂਜੀ, ਹਾਂਜੀ। ਅੱਛਾ, ਅੱਛਾ।
ਕਈ ਵਾਰੀ ਅਸੀਂ ਜਾ ਕੇ ਜਦੋਂ ਇਹ ਪੁਲਿਸ ਨੂੰ ਜਾ ਕੇ ਦੱਸਦੇ ਹਾਂ, ਹਾਂਜੀ। ਵੀ ਆਹ ਬੰਦਾ ਨਸ਼ਾ ਵੇਚਦਾ ਹੈ, ਹਾਂਜੀ। ਉਹ ਬੰਦੇ ਨੂੰ ਨਹੀਂ ਫੜਿਆ ਜਾਂਦਾ।
ਅੱਛਾ, ਅੱਛਾ।
ਉਸ ਨੂੰ ਫੜਿਆ ਨਹੀਂ ਜਾਂਦਾ, ਉਸ ਨੂੰ ਦੱਸਿਆ ਜਾਂਦਾ ਹੈ ਵੀ ਤੇਰੇ ਬਰਖਲਾਫ ਸ਼ਿਕਾਇਤ ਆ ਗਈ, ਤੂੰ ਪਾਸੇ ਹੋ ਜਾ।
ਫਲਾਣਾ ਬੰਦਾ ਸ਼ਿਕਾਇਤ, ਇਹ ਵੀ ਦੱਸ ਦੇ, ਫਲਾਣਾ ਬੰਦਾ ਸ਼ਿਕਾਇਤ ਕਰ ਗਿਆ, ਕਿਉਂਕਿ
ਨਾਲ ਕਹਿੰਦੇ ਨੇ ਵੀ ਅਸੀਂ ਇੱਕ WhatsApp number ਦੇ ਤਾ ਹੈ, ਤੁਹਾਡਾ ਜਿਹੜਾ ਪਤਾ ਨਹੀਂ ਦੱਸਿਆ ਜਾਏਗਾ।
ਵਾਹ ਜੀ ਵਾਹ।
ਕਰਦੇ ਕੀ ਨੇ, ਜਦੋਂ ਮੈਂ ਫੋਨ ਕਰਤਾ ਤੇ ਨਾਲ ਦੀ ਨਾਲ ਇਹਨਾਂ ਉਹਨੂੰ ਫੋਨ ਕਰਨਾ ਵੀ ਤੂੰ ਸਾਡੇ ਕੋਲ ਆ ਜਾ, ਆਹ ਬੰਦੇ ਨੇ ਤੇਰੇ ਬਰਖਲਾਫ ਸ਼ਿਕਾਇਤ ਕਰਤੀ, ਤੂੰ ਦੱਸ ਕਿੰਨੇ ਪੈਸੇ ਦੇਣਾ ਹੈ?
ਵਾਹ ਜੀ ਵਾਹ।
ਹਰੇਕ ਵਰਗ ਇੱਥੇ ਲੁੱਟਣ ਨੂੰ ਲੱਗਿਆ ਹੈ ਵੀ ਇਹਨਾਂ ਨੂੰ ਲੁੱਟ ਲਓ, ਸੌਦਾਗਰਾਂ ਨੂੰ ਕਿਸੇ ਨਹੀਂ ਫੜਨਾ, ਅੱਜ ਤੱਕ ਨਹੀਂ ਕਿਸੇ ਫੜਿਆ। ਠੀਕ। ਭਗਵੰਤ ਮਾਨ ਨੂੰ, ਮਾਣਯੋਗ ਮੁੱਖ ਮੰਤਰੀ ਨੂੰ ਸਭ ਪਤਾ ਹੈ।
ਅੱਛਾ ਜੀ।
ਜਿੰਨੇ ਥੱਲੇ ਐਮਐਲਏ ਨੇ, ਸਾਰੀਆਂ ਖਬਰਾਂ ਜਾਂਦੀਆਂ ਨੇ। ਠੀਕ। ਕਿਉਂਕਿ ਕਹਿੰਦਾ ਸੀ ਪਿੰਡਾਂ ਵਿੱਚੋਂ ਸਰਕਾਰ ਚਲਾਉਣੀ ਹੈ। ਪਿੰਡਾਂ ਵਿੱਚੋਂ ਸਰਕਾਰ ਤਾਂ ਨਾ ਚਲਾ ਤੂੰ, ਹਾਂਜੀ, ਹਾਂਜੀ।
ਪਹਿਲਾਂ ਕਹਿੰਦਾ
ਪਰ ਪਿੰਡਾਂ 'ਚ ਜਿਹੜੇ ਤੂੰ ਐਮਐਲਏ ਬਣਾਏ ਨੇ, ਹਾਂਜੀ। ਬਲਾਕਾਂ ਦੇ ਐਮਐਲਏ ਬਣਾਏ ਨੇ, ਉਹਨਾਂ ਨੂੰ ਪੁੱਛ ਲੈ ਵੀ ਨਸ਼ਾ ਕਿੱਥੇ ਹੈ ਤੇ ਕਿਵੇਂ ਨਸ਼ਾ ਬੰਦ ਹੋਣਾ ਹੈ। ਹਾਂਜੀ। ਜੇ ਉਹਨਾਂ ਨੂੰ ਨਹੀਂ ਪਤਾ ਤੇ ਫਿਰ ਉਹ ਐਮਐਲਏ ਨੂੰ ਅਸਤੀਫੇ ਦੇ ਦੇਣ, ਆਵਦਾ ਇਹਨਾਂ ਨੂੰ ਬੰਦ ਕਰਾ ਦੇਵੇ ਵੀ ਤੁਸੀਂ ਭਾਈ ਜੀ ਸਸਪੈਂਡ ਜੇ।
ਹਾਂਜੀ, ਹਾਂਜੀ।
ਤੇ ਆਮ ਲੋਕਾਂ ਨੂੰ ਜਦ ਪੁੱਛ ਲਵੇ ਤੇ ਆਮ ਲੋਕ ਦੱਸ ਦੇਣ ਦੇ ਕਿੰਦੇ ਪੁੱਤਰ ਨਸ਼ੇ ਨਾਲ ਕਿੰਨੇ, ਦੋ ਮਰੇ ਨੇ ਕਿ ਇੱਕ ਮਰਿਆ, ਕਿੰਦਾ ਪਤੀ ਮਰਿਆ ਹੈ, ਇਹਨਾਂ ਕਿਸੇ ਭੈਣ ਦਾ ਵੀਰ ਮਰਿਆ ਹੈ, ਉਹ ਸਾਰਾ ਕੁਝ ਦੱਸ ਦੇਣ ਦੇ। ਅੱਜ ਵੀ ਉਹ ਭੁੱਬਾਂ ਮਾਰ ਕੇ ਰੋ ਰਹੇ ਨੇ ਕਿ ਨਸ਼ੇ ਦੇ ਵਿੱਚ ਸਾਡੇ ਬੱਚੇ ਮਰ ਰਹੇ ਨੇ।
ਹਾਂਜੀ, ਹਾਂਜੀ।
ਭਗਵੰਤ ਮਾਨ ਸਾਹਿਬ ਇੱਕੋ ਹੀ ਗੱਲ ਕਰਦਾ ਸੀ ਕਿ ਮੈਂ ਹਫ਼ਤੇ, 2 ਹਫ਼ਤਿਆਂ ਦੇ ਵਿੱਚ ਜਿਹੜਾ ਨਸ਼ਾ ਖਤਮ ਕਰ ਦਿਆਂ।
ਅੱਛਾ ਜੀ।
ਅੱਜ 3 ਸਾਲਾਂ ਦੇ ਕਰੀਬ ਸਰਕਾਰ ਨੂੰ ਹੋ ਗਿਆ, ਹਾਂਜੀ। ਅੱਜ ਤੱਕ ਨਸ਼ਾ ਬੰਦ ਨਹੀਂ ਹੋਇਆ। ਹਜ਼ਾਰਾਂ ਲੋਕ ਮਰ ਗਏ ਨੇ ਨੌਜਵਾਨ, ਪਰ ਇਹ ਨੌਜਵਾਨ ਪੀੜ੍ਹੀ ਨੂੰ ਖਤਮ ਕਰਕੇ, ਹਾਂਜੀ। ਤੇ ਆਵਦਾ ਰਾਜ ਕਰਨਾ ਚਾਹੁੰਦੇ ਨੇ, ਆਵਦੀ ਕੁਰਸੀ ਸੰਭਾਲਣਾ ਚਾਹੁੰਦੇ ਨੇ।
ਠੀਕ, ਵੀ ਨਾ ਨੌਜਵਾਨ ਅੱਗੇ ਆਵਣ,
ਨਾ ਨੌਜਵਾਨ, ਨਾ ਸਾਡੇ ਹਾਣ ਦੇ ਬਣ ਸਕਣ, ਹਾਂਜੀ, ਤੇ ਨਾ ਹੀ ਸਾਡੀ ਕੁਰਸੀ ਜਾ ਸਕੇ।
ਠੀਕ।
ਬਸ ਇਹੋ ਹੀ ਇਹਨਾਂ ਦੇ ਕੰਮ ਸੀ। ਇਹ ਅੰਗਰੇਜ਼ ਵਾਲਾ ਜਿਹੜਾ ਸਾਡਾ ਗੁਲਾਮ ਸੀ, ਹਾਂਜੀ। ਦੇਸ਼ ਗੁਲਾਮ ਸੀ 1947 ਤੋਂ ਪਹਿਲਾਂ, ਤੇ ਉਹ ਹੀ ਅੱਜ ਉਹੀ ਗੁਲਾਮ ਹੈ।
ਠੀਕ। ਹਾਂਜੀ।
ਅੱਜ ਵੀ ਲੋਕਾਂ ਤੇ ਨਜਾਇਜ਼ ਪਰਚੇ, ਨਜਾਇਜ਼ ਮਾਈਨਿੰਗ ਹੋਈ ਜਾਂਦੀ ਹੈ।
ਠੀਕ।
ਬਾਈ ਜੀ, ਕੋਈ ਨਹੀਂ ਪੁੱਛ ਰਿਹਾ। ਜਿਹੜਾ ਬੰਦਾ ਸਾਫ਼ ਸੁਥਰਾ ਹੈ, ਉਸ ਬੰਦੇ ਦਾ ਘਰ ਘੇਰਿਆ ਜਾਂਦਾ ਹੈ, ਉਹਨੂੰ ਚੱਕਿਆ ਜਾਂਦਾ ਹੈ, ਉਹਨੂੰ ਲੁੱਟਿਆ ਜਾਂਦਾ, ਉਹਨੂੰ ਕੁੱਟਿਆ ਜਾਂਦਾ ਵੀ ਇਹ ਆਵਦੀ ਗੱਲ ਜਿਹੜੀ ਬੁਲੰਦ ਨਾ ਕਰ।
ਠੀਕ ਹੈ।
ਇਹ ਸਾਡੀਆਂ ਬੇਨਤੀਆਂ ਨੇ।
ਹਾਂਜੀ, ਹਾਂਜੀ। ਤੇ ਬਾਕੀ ਸਵਾਮੀਨਾਥ ਰਿਪੋਰਟ ਦਾ ਨਾ ਪਿੰਡਾਂ ਦੇ ਲੋਕਾਂ ਨੂੰ ਪਤਾ ਨਹੀਂ ਕਿ ਮਾੜਾ ਮਾੜਾ ਕਿ ਬਸ 2 ਮਿੰਟ ਸਿਰਫ, ਕਿਉਂ ਵੀਡੀਓ ਜ਼ਿਆਦਾ ਲੰਮੀ ਹੋਈ ਨਹੀਂ, ਸਿਰਫ 2 ਮਿੰਟ ਸੀ।
ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਇਹੋ ਹੀ ਹੈ ਵੀ ਖੁਦਕੁਸ਼ੀਆਂ ਹੁੰਦੀਆਂ ਸੀ।
ਉਹ ਕਿੰਨਾ ਕੁ ਫਾਇਦਾ ਹੋਣਾ ਹੈ, ਕਿਸਾਨਾਂ ਦਾ ਹੋਣਾ ਹੈ ਕਿ ਮਜ਼ਦੂਰਾਂ ਦਾ ਹੋਣਾ ਹੈ ਕਿ ਦੁਕਾਨਦਾਰ, ਉਹ ਦੱਸਿਆ ਜੀ।
ਵੇਖੋ ਜੀ, ਜਿਹੜੀ ਸਵਾਮੀਨਾਥਨ ਦੀ ਰਿਪੋਰਟ ਹੈ, ਹਾਂਜੀ, ਉਹਦੇ ਵਿੱਚ ਕਿਸਾਨਾਂ ਦਾ ਵੀ ਫਾਇਦਾ ਹੈ, ਠੀਕ। ਉਹਦੇ 'ਚ ਰੇਹੜੀ ਫੜ੍ਹੀ ਵਾਲੇ ਦਾ ਫਾਇਦਾ ਹੈ, ਅੱਛਾ, ਉਹਦੇ 'ਚ ਦੁਕਾਨਦਾਰ ਦਾ ਫਾਇਦਾ ਹੈ, ਉਹਦੇ 'ਚ ਵਪਾਰੀ ਦਾ ਵੀ ਫਾਇਦਾ ਹੈ, ਉਹਦੇ 'ਚ ਮਜ਼ਦੂਰ ਦਾ ਵੀ ਫਾਇਦਾ ਹੈ। ਅੱਛਾ। 52 ਜਿਹੜੇ ਸਵਾਮੀਨਾਥਨ ਦੀ ਰਿਪੋਰਟ ਦੇ ਵਿੱਚ ਜਿਹੜੇ ਸਾਨੂੰ ਫਸਲਾਂ ਦੇ ਭਾਅ ਦਿੱਤੇ ਜਾਂਦੇ।
ਹਾਂਜੀ, ਹਾਂਜੀ।
ਜਦੋਂ ਭਾਅ ਸਾਨੂੰ ਦਿੱਤਾ ਗਿਆ ਫਸਲਾਂ ਦਾ, ਉਸ ਟਾਈਮ ਅਸੀਂ ਮਜ਼ਦੂਰ ਦੀ ਦਿਹਾੜੀ ਮੰਗੀ ਹੈ ਕਿ ਮਜ਼ਦੂਰ ਦੀ ਦਿਹਾੜੀ 700 ਰੁਪਈਆ ਹੋਣਾ ਚਾਹੀਦਾ ਹੈ।
ਠੀਕ ਹੈ ਜੀ। ਉਹ ਤੇ ਜੋ ਨਰੇਗਾ ਵਾਲੇ।
ਮੇਰੀ ਅੱਜ ਫਸਲ ਹੈ, ਹਾਂਜੀ, ਜਿਹੜੀ ਮੇਰੀ ਫਸਲ ਹੈ, ਕਣਕ ਦੇ ਲਾ ਲਓ, ਕਣਕ ਹੈ ਮੇਰੀ, ਠੀਕ। 4000 ਨੂੰ ਕੁਆਂਟਲ, ਪ੍ਰਤੀ ਕੁਆਂਟਲ ਵਿਕਦੀ ਹੈ। ਹਾਂਜੀ। ਦੇਖੋ, ਮੈਂ ਮਜ਼ਦੂਰ ਨੂੰ 700 ਰੁਪਈਆ ਦਿਹਾੜੀ ਦੇਣ ਤੋਂ ਕਦੇ ਗੁਰੇਜ਼ ਨਹੀਂ ਕਰਦਾ।
ਹਾਂਜੀ, ਹਾਂਜੀ, ਸਹੀ ਗੱਲ ਹੈ, ਬਿਲਕੁਲ।
ਜੋ ਸਾਡਾ ਝੋਨਾ ਹੈ, ਹਾਂਜੀ। ਵੈਸੇ ਤਾਂ ਆਪਣੀ ਝੋਨੇ ਵਾਲੀ ਕੋਈ ਫਸਲ ਹੀ ਨਹੀਂ ਗੀ ਪੰਜਾਬ ਦੀ, ਹੈ ਨਹੀਂ।
ਹਾਂ, ਅਸਲ ਵਿੱਚ, ਹਾਂਜੀ, ਹਾਂਜੀ।
ਪਰ ਚਲੋ ਅਸੀਂ ਉਹ ਝੋਨੇ ਨੂੰ ਲਾਉਣੇ ਆ, ਝੋਨੇ ਹੀ ਸਾਡਾ 4 ਤੋਂ 5000 ਨੂੰ ਝੋਨਾ ਪ੍ਰਤੀ ਕੁਆਂਟਲ ਵਿਕਦਾ ਹੈ। ਹਾਂਜੀ। ਉਹਦੇ ਵਿੱਚ ਵੇਖੋ ਜੀ, 700 ਰੁਪਈਆ ਸਾਨੂੰ ਮਜ਼ਦੂਰ ਨੂੰ ਦਿਹਾੜੀ ਦੇਣ ਲਈ ਕੋਈ ਫਰਕ ਨਹੀਂ ਪੈਂਦਾ।
ਕੋਈ ਫਰਕ ਨਹੀਂ, ਸਹੀ।
ਕਈ ਮਜ਼ਦੂਰ ਇਹ ਕਹਿੰਦੇ ਨੇ ਵੀ 700 ਰੁਪਈਆ ਸਾਡੀ ਦਿਹਾੜੀ ਤਾਂ ਮਿਲ ਜਾਏਗੀ, ਪਰ ਅਸੀਂ 4000 ਰੁਪਈਏ ਨੂੰ ਜਿਹੜੀ ਕਣਕ ਹੈ, ਹਾਂਜੀ, ਉਹ ਲੈ ਕੇ ਕਿਵੇਂ ਖਾਵਾਂਗੇ?
ਕਿਵੇਂ ਖਾਵਾਂਗੇ?
ਵੇਖੋ ਜੀ, ਤੁਸੀਂ ਚਾਰ ਜੀ ਜੇ ਘਰ ਦੇ, ਹਾਂਜੀ, ਹਾਂਜੀ। ਜੋ ਚਾਰ ਜੀ ਦੇ, ਚਾਰੇ ਜੀ ਤੁਸੀਂ ਜਾਂਦੇ ਜੇ ਦਿਹਾੜੀ 700-700 ਰੁਪਈਆ, ਹਾਂਜੀ, ਤੇ ਹਿਸਾਬ ਲਾ ਲਓ ਵੀ ਕੁਆਂਟਲ ਕਣਕ ਦਾ ਤਾਂ ਘਰੇ ਆ ਗਿਆ।
ਆ ਗਿਆ, ਬਿਲਕੁਲ, ਹਾਂਜੀ, ਹਾਂਜੀ।
ਜੋ ਤੁਸੀਂ ਲਗਾਤਾਰ ਆਪਾਂ 200 ਦਿਨ ਮਨਰੇਗਾ 'ਚ ਮੰਗੇ ਨੇ, ਹਾਂਜੀ, ਵੀ 200 ਦਿਨ ਮਨਰੇਗਾ ਦੇ ਵਿੱਚ ਸਾਨੂੰ ਕੰਮ ਦਿੱਤਾ ਜਾਵੇ। ਠੀਕ। ਤੇ ਉਸ 200 ਦਿਨ ਨਾਲ ਆਪਾਂ ਵੇਖੋ ਜੀ ਜੋ ਮਰਜ਼ੀ ਬਣਾ ਸਕਦੇ ਹਾਂ। ਬਿਲਕੁਲ, ਹਾਂਜੀ। ਆਪਾਂ ਇਹੋ ਜਿਹਾ ਵਧੀਆ ਘਰ ਬਣਾ ਸਕਦੇ ਹਾਂ, ਸਾਨੂੰ ਕੋਈ ਲੋੜ ਨਹੀਂ ਇਹਨਾਂ ਦੇ ਘਰਾਂ ਦੀ। ਹਾਂਜੀ। ਸਾਨੂੰ ਕੋਈ ਲੋੜ ਨਹੀਂ ਆ ਜਿਹੜੇ ਕਮਰੇ ਕੁਮਰੇ
ਫਲਸ਼ਾਂ ਬਾਥਰੂਮ ਲੈਣ ਦੀ ਕੋਈ ਲੋੜ ਨਹੀਂ ਪੈਣੀ ਜੀ, ਆਪਾਂ ਆਪ ਕਮਾਈ ਕਰਾਂਗੇ।
ਨਹੁੰਆਂ ਦੀ ਕਿਰਤ ਕਮਾਈ ਕਰਕੇ ਆਵਦੇ ਕਮਰੇ ਪਾ ਸਕਣੇ ਆਂ, ਆਵਦਾ ਪਰਿਵਾਰ ਪਾਲ ਸਕਣੇ ਆਂ। ਹਾਂਜੀ। ਪਰ ਸਾਨੂੰ ਕੀ ਹੈ ਕਿ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਹੈ, ਉਹ ਰਿਪੋਰਟ ਦਾ ਹੱਕ ਦਵਾਇਆ ਜਾਵੇ।
ਠੀਕ ਹੈ।
ਇਸ ਵਾਸਤੇ ਸਾਡੀਆਂ ਫਸਲਾਂ ਜਿਹੜੀਆਂ ਨੇ, ਉਹਨਾਂ ਦਾ ਦੁੱਗਣਾ ਰੇਟ ਹੋ ਜਾਊਗਾ, ਹਾਂਜੀ। ਜਿਹੜਾ ਮਜ਼ਦੂਰ ਹੈ, ਉਹ ਸੁਖਾਲਾ ਹੋ ਜਾਊਗਾ। ਠੀਕ। ਇਸ ਵਾਸਤੇ ਆਹ ਅਸੀਂ ਫਾਇਦੇ ਜਿਹੜੇ ਸਵਾਮੀਨਾਥਨ ਦੀ ਰਿਪੋਰਟ ਦੇ ਨੇ।
ਵਾਹ ਜੀ, ਚਲੋ, ਬੜੀ ਮਿਹਰਬਾਨੀ ਪ੍ਰਧਾਨ ਸਾਹਿਬ ਦੀ, ਜਿਨ੍ਹਾਂ ਇੰਨੀ ਜਾਣਕਾਰੀ ਦਿੱਤੀ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਕੋਲ, ਰਿਕਸ਼ਾ ਕੋਲ ਪਹੁੰਚੇ। ਹਾਂਜੀ, ਬੜੀ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।